ਜਾ ਕੇ ਰੱਬ ਮਿਲਦਾ ਜਾਂ ਫਿਰ ਜੋਗ ਰੱਖਿਆ, ਜਟਾਂ ਵਧਾਇਆ, ਨਹੁੰ ਨਾ ਕਟਿਆ, ਭੁੱਖੇ ਰਿਆਂ, ਸਵਾਹ ਮਲਿਆ ਰੱਬ ਮਿਲਦਾ ਵਾ? ਜਿਨ੍ਹਾਂ ਨੇ ਇਹ ਕੰਮ ਕੀਤੇ ਨੇ, ਇੱਕ ਵੀ ਬੰਦੇ ਨੇ ਦਾਅਵਾ ਨਹੀਂ ਕੀਤਾ ਵੀ ਮੈਂ ਰੱਬ ਪਾ ਲਿਆ। ਦਾਅਵਾ ਨਹੀਂ ਕਿਸੇ ਨੇ ਕੀਤਾ, ਫਿਰ ਕਿਹਾ ਨਹੀਂ ਜਾ ਸਕਦਾ ਵੀ ਮਿਲਦਾ ਕਿ ਨਹੀਂ ਮਿਲਦਾ। ਲੇਕਿਨ ਇੱਕ ਗੱਲ ਪੱਕੀ ਆ, ਸਤਿਗੁਰੂ ਕਲਗੀਧਰ ਸਾਹਿਬ ਕਹਿੰਦੇ ਨੇ, ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਹਿ ਉਦਾਸਾ, ਜਤ ਕੀ ਜਟਾ। ਜੜਾਵਾਂ ਰੱਖਣੀਆਂ ਨਾ, ਤੇ ਇਹ ਜੜਾਵਾਂ ਰੱਖਣ ਦਾ ਕੀ ਫਾਇਦਾ? ਜਤੀ ਹੋ ਜਤ ਕੀ ਜਟਾ, ਜੋਗ ਕੋ ਮੱਜਨ, ਨੇਮ ਕੇ ਨਖਨ ਵਢਾਓ, ਗਿਆਨ ਗੁਰੂ ਆਤਮ ਉਪਦੇਸੋ, ਨਾਮ ਵਿਭੂਤ ਲਗਾਓ। ਸਵਾਹ ਮਿਲਿਆ ਕੀ ਮਿਲਦਾ? ਵਿਭੂਤੀ ਤੇ ਨਾਮ ਦੀ ਲਾਓ। ਸਵਾਹ ਤੇ ਸਰੀਰ ਨਾਲ ਰਹਿ ਜਾਣੀ ਆ, ਨਾਮ ਦੀ ਵਿਭੂਤ ਨੇ ਖਾਲਸਾ ਜੀ ਲੋਕ ਸੁਖੀ ਪਰਲੋਕ ਸੁਹੇਲਾ ਕਰਨਾ ਆ।